ਰਹੇ ਹਾਂ ਯਾਲਟਾ ਸੰਧੀ ਦੇ ਬਾਰੇ। ਕੀ ਹੈ ਯਾਲਟਾ ਸੰਧੀ? ਕਦੋਂ ਅਤੇ ਕਿਹਨਾਂ ਦੇਸ਼ਾਂ ਦੇ ਵਿੱਚ ਹੋਈ ਸੀ ਇਹ ਸੰਧੀ? ਖਾਲਿਸਤਾਨ ਦੇ ਬਾਰੇ ਕੀ ਲਿਖਿਆ ਸੀ ਇਸ ਸੰਧੀ ਦੇ ਵਿੱਚ? ਇਸ ਸੰਧੀ ਮੁਤਾਬਿਕ ਕਦੋਂ ਬਣੇਗਾ ਖਾਲਿਸਤਾਨ? ਮੁੜ ਤੋਂ ਹੋਵੇਗੀ ਸੰਸਾਰ ਦੀ ਵੰਡ ਅਤੇ ਕਦੋਂ ਹੋਵੇਗੀ ਸੰਸਾਰ ਦੀ ਵੰਡ? ਕੀ ਭਾਰਤ ਦੇ ਹੋਣਗੇ ਚਾਰ ਟੁਕੜੇ? ਪੂਰੀ ਜਾਣਕਾਰੀ ਦੇ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ। ਹੁਣ ਗੱਲ ਕਰਦੇ ਹਾਂ ਯਾਲਟਾ ਸੰਧੀ ਦੇ ਬਾਰੇ। ਗੱਲਬਾਤ ਦੂਸਰੇ ਵਿਸ਼ਵ ਯੁੱਧ ਤੋਂ ਬਾਅਦ ਚਾਰ ਫਰਵਰੀ ਤੋਂ ਲੈ ਕੇ ਗਿਆਰਾਂ ਫਰਵਰੀ ਉੱਨੀ ਸੌ ਪੰਤਾਲੀ ਤਹਿਰਾਨ ਵਿੱਚ ਇੱਕ ਸੰਧੀ ਹੋਈ ਸੀ, ਜਿਸ ਦਾ ਨਾਮ ਸੀ ਯਾਲਟਾ ਸੰਧੀ। ਇਸ ਸੰਧੀ ਵਿੱਚ ਵਿਸ਼ਵ ਦੀਆਂ ਤਿੰਨ ਪ੍ਰਮੁੱਖ ਸ਼ਕਤੀਆਂ ਨੇ ਹਿੱਸਾ ਲਿਆ ਸੀ, ਜਿਸ ਵਿੱਚ ਯੂਕੇ, ਯੂਐਸਏ, ਯੂਐਸਐਸ। ਇਸ ਸੰਧੀ ਵਿੱਚ ਇਹਨਾਂ ਦੇਸ਼ਾਂ ਦੇ ਪ੍ਰੈਜ਼ੀਡੈਂਟ ਸ਼ਾਮਲ ਹੋਏ ਸਨ: Mister Churchill, Mister Stalin, Mister Roosevelt. ਦੋ ਹਜ਼ਾਰ ਸੱਤ ਦੇ ਵਿੱਚ ਜਰਮਨੀ ਦੇ ਵਿੱਚ ਇੱਕ ਸਿਕਿਉਰਿਟੀ ਕਾਨਫਰੰਸ ਹੋਈ ਸੀ, ਜਿਸ ਵਿੱਚ ਪੁਤਿਨ ਨੇ ਆਪਣੀ ਗੱਲ ਰੱਖੀ ਹੈ ਕਿ ਜੋ ਯਾਲਟਾ ਵਨ ਸੰਧੀ ਉੱਨੀ ਸੌ ਪੰਤਾਲੀ ਦੇ ਵਿੱਚ ਹੋਈ ਸੀ, ਉਸ ਦੇ ਵਿੱਚ ਰੂਸ ਨੂੰ ਉਸ ਦਾ ਬਣਦਾ ਹੱਕ ਨਹੀਂ ਮਿਲਿਆ, ਇਸ ਕਰਕੇ ਛੇਤੀ ਹੀ ਯਾਲਟਾ ਟੂ ਸੰਧੀ ਕੀਤੀ ਜਾਵੇ। ਯਾਲਟਾ ਕਰੀਮੀਆ ਦੇਸ਼ ਦਾ ਇੱਕ ਸ਼ਹਿਰ ਹੈ। ਇਸ ਸਮਝੌਤੇ ਤੋਂ ਪਹਿਲਾਂ ਇਹਨਾਂ ਤਿੰਨੋਂ ਦੇਸ਼ਾਂ ਦੇ ਵਿੱਚ ਇੱਕ ਮੀਟਿੰਗ ਤਹਿਰਾਨ ਦੇ ਵਿੱਚ ਉੱਨੀ ਸੌ ਤਰਤਾਲੀ ਦੇ ਵਿੱਚ ਹੋਈ ਸੀ। ਅਮਰੀਕਾ ਵੱਲੋਂ ਇਸ ਸੰਧੀ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਫਰੈਂਕਲਿਨ ਰੋਜ਼ਵੈਲਟ ਅਤੇ ਰੂਸ ਵੱਲੋਂ ਰੂਸ ਦੇ ਰਾਸ਼ਟਰਪਤੀ ਜੋਸਫ ਸਟਾਲਿਨ ਅਤੇ ਬ੍ਰਿਟਿਸ਼ ਵੱਲੋਂ ਉਹਨਾਂ ਦੇ ਪ੍ਰਾਈਮ ਮਿਨਿਸਟਰ ਵਿੰਸਟਨ ਚਰਚਿਲ ਇੰਗਲੈਂਡ ਤੋਂ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸਨ। ਇਹ ਤਿੰਨੋਂ ਲੀਡਰ ਪਹਿਲੀ ਵਾਰ ਇੱਕ ਦੂਸਰੇ ਨੂੰ ਮਿਲੇ ਸਨ। ਇਸ ਤੋਂ ਪਹਿਲਾਂ ਉਹ ਇੱਕ ਦੂਸਰੇ ਨੂੰ ਜਾਣਦੇ ਵੀ ਨਹੀਂ ਸਨ। ਤਹਿਰਾਨ ਦੀ ਇਸ ਮੀਟਿੰਗ ਵਿੱਚ ਕਾਫੀ ਸਿੱਖ ਸ਼ਾਮਲ ਹੋਏ ਸਨ। ਇੱਥੇ ਹੀ ਤੈਅ ਕੀਤਾ ਗਿਆ ਸੀ ਕਿ ਸਾਨੂੰ ਯਾਲਟਾ ਦੇਸ਼ ਵਿੱਚ ਇੱਕ ਕਾਨਫਰੰਸ ਕਰਨੀ ਚਾਹੀਦੀ ਹੈ। ਉਸ ਸਮੇਂ ਵਰਲਡ ਵਾਰ ਟੂ ਦਾ ਫੈਸਲਾ ਤਕਰੀਬਨ ਹੋ ਚੁੱਕਾ ਸੀ। ਉਸ ਵਿੱਚ ਬ੍ਰਿਟਿਸ਼ ਫੌਜਾਂ ਜਿੱਤ ਰਹੀਆਂ ਸਨ, ਜਰਮਨੀ ਹਾਰ ਰਿਹਾ ਸੀ। ਇਸ ਯਾਲਟਾ ਕਾਨਫਰੰਸ ਦੇ ਵਿੱਚ ਇਹ ਤੈਅ ਕੀਤਾ ਗਿਆ ਸੀ ਕਿਸ ਕੰਟਰੀ ਨੂੰ ਕਿੰਨੀਆਂ ਸਟੇਟਾਂ ਦਿੱਤੀਆਂ ਜਾਣਗੀਆਂ। ਉਸ ਕਾਨਫਰੰਸ ਦੇ ਵਿੱਚ ਇੱਕ ਨਵਾਂ ਸੰਸਾਰ ਸੌ ਸਾਲ ਵਾਸਤੇ ਸਿਰਜਣ ਵਾਸਤੇ ਇਹ ਕਾਨਫਰੰਸ ਯਾਲਟਾ ਦੇ ਵਿੱਚ ਹੋਈ ਸੀ। ਇਸ ਕਾਨਫਰੰਸ ਦੇ ਵਿੱਚ ਇੱਕ ਸਿੱਖ ਨੂੰ ਵੀ ਸ਼ਾਮਿਲ ਕੀਤਾ ਗਿਆ ਸੀ। ਉਸ ਤੋਂ ਬਾਅਦ ਉੱਨੀ ਸੌ ਸੰਤਾਲੀ ਵਿੱਚ ਜਦੋਂ ਪਾਕਿਸਤਾਨ ਨਵਾਂ ਮੁਲਕ ਬਣਿਆ, ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਇਹ ਕਿਹਾ ਗਿਆ ਕਿ ਸਾਨੂੰ ਦੁੱਖ ਹੈ ਕਿ ਸਿੱਖਾਂ ਦਾ ਕੁਝ ਨਹੀਂ ਬਣ ਸਕਿਆ, ਪਰ ਸਿੱਖ ਇਹ ਨਾ ਸੋਚਣ ਕਿ ਆਉਣ ਵਾਲੇ ਸਮੇਂ ਵਿੱਚ ਵੀ ਉਹਨਾਂ ਦਾ ਕੁਝ ਨਹੀਂ ਬਣੇਗਾ। ਇਸ ਤੋਂ ਇਹ ਪਤਾ ਲੱਗਦਾ ਹੈ ਵਰਲਡ ਲੈਵਲ ਤੇ ਵੀ ਸਿੱਖਾਂ ਦੀ ਭੂਮਿਕਾ ਮਿਥੀ ਹੋਈ ਹੈ, ਚਾਹੇ ਉਹ ਸੌ ਸਾਲ ਬਾਅਦ ਹੋਵੇ। ਉਸ ਮੀਟਿੰਗ ਦੇ ਵਿੱਚ ਯੂਕੇ ਦੇ ਪ੍ਰਾਈਮ ਮਿਨਿਸਟਰ ਸਟਾਲਿਨ ਚਰਚਿਲ ਨੂੰ ਸਿੱਖ ਰੈਜੀਮੈਂਟ ਵੱਲੋਂ ਸਰਦਾਰ ਕਿਰਪਾਲ ਸਿੰਘ ਵੱਲੋਂ ਇੱਕ ਨਿਸ਼ਾਨੀ ਭੇਂਟ ਕੀਤੀ ਗਈ ਸੀ ਅਤੇ ਚਰਚਿਲ ਵੱਲੋਂ ਵੀ ਕਿਰਪਾਲ ਸਿੰਘ ਨੂੰ ਇੱਕ ਕਿਰਚ ਭੇਂਟ ਕੀਤੀ ਗਈ ਸੀ। ਇਸ ਗੱਲ ਤੋਂ ਇਹ ਸਾਬਿਤ ਹੁੰਦਾ ਹੈ ਕਿ ਤਿੰਨੋਂ ਮੁਲਕ ਸਿੱਖਾਂ ਦੀ ਹਿੱਸੇਦਾਰੀ ਚਾਹੁੰਦੇ ਸਨ। ਯਾਲਟਾ ਸੰਧੀ ਦੇ ਵਿੱਚ ਇਹ ਤੈਅ ਕੀਤਾ ਜਾਣਾ ਸੀ ਜਾਂ ਤਾਂ ਕਾਰਪੋਰੇਸ਼ਨਾਂ ਬਣਾਈਆਂ ਜਾਣ, ਜੇਕਰ ਕਾਰਪੋਰੇਸ਼ਨਾਂ ਸੈਟਅਪ ਨਹੀਂ ਹੁੰਦੀਆਂ ਤਾਂ ਦੇਸ਼ਾਂ ਦੀ ਵੰਡ ਕਰ ਦਿੱਤੀ ਜਾਵੇ। ਸਾਨੂੰ ਲੱਗਦਾ ਹੈ ਉੱਨੀ ਸੌ ਸੰਤਾਲੀ ਦੇ ਵਿੱਚ ਇਕੱਲਾ ਪਾਕਿਸਤਾਨ ਹੀ ਦੇਸ਼ ਬਣਿਆ ਸੀ, ਨਹੀਂ, ਇਸ ਤੋਂ ਇਲਾਵਾ ਅਠਵੰਜਾ ਤੋਂ ਵੱਧ ਨਵੇਂ ਦੇਸ਼ ਬਣੇ ਸਨ। ਇਸ ਸੰਧੀ ਦੇ ਵਿੱਚ ਇਹ ਤੈਅ ਕੀਤਾ ਗਿਆ ਸੀ ਕਿ ਜਵਾਹਰ ਲਾਲ ਨਹਿਰੂ ਭਾਰਤ ਦੇ ਪ੍ਰਧਾਨ ਮੰਤਰੀ ਬਣਨਗੇ ਤੇ ਭਾਰਤ ਰੂਸ ਦੇ ਨਾਲ ਕੰਮ ਕਰੇਗਾ ਅਤੇ ਪਾਕਿਸਤਾਨ ਅਮਰੀਕਾ ਦੇ ਨਾਲ ਕੰਮ ਕਰੇਗਾ। ਇਹ ਸਾਰਾ ਕੁਝ ਯਾਲਟਾ ਕਾਨਫਰੰਸ ਦੇ ਵਿੱਚ ਤੈਅ ਕੀਤਾ ਗਿਆ ਸੀ। ਇਸ ਦੇ ਨਾਲ ਹੀ ਇਹ ਵੀ ਤੈਅ ਕੀਤਾ ਗਿਆ ਸੀ ਕਿ ਤਿੰਨੋਂ ਵਿਸ਼ਵ ਤਾਕਤਾਂ ਆਪਸ ਦੇ ਵਿੱਚ ਨਹੀਂ ਲੜਨਗੀਆਂ ਅਤੇ ਬ੍ਰਿਟਿਸ਼ ਕਾਰਪੋਰੇਸ਼ਨ ਭਾਰਤ ਵਿੱਚ ਕੰਮ ਕਰੇਗੀ। ਇਸ ਕਾਨਫਰੰਸ ਸਮੇਂ ਸਿੱਖ ਆਗੂ ਨਿਕੰਮੇ ਰਹੇ। ਦੁਨੀਆ ਦੇ ਵਿੱਚ ਪੰਜ ਵੱਡੇ ਧਰਮ ਹਨ: ਈਸਾਈ, ਹਿੰਦੂ, ਮੁਸਲਮਾਨ, ਭਿਕਸ਼ੂ ਅਤੇ ਸਿੱਖ। ਪਰ ਈਸਾਈਆਂ ਦੇ ਕੋਲ ਆਪਣੇ ਦੇਸ਼ ਹਨ, ਮੁਸਲਮਾਨਾਂ ਦੇ ਕੋਲ ਆਪਣੇ ਦੇਸ਼ ਹਨ, ਭਿਕਸ਼ੂਆਂ ਦੇ ਕੋਲ ਆਪਣੇ ਦੇਸ਼ ਹਨ, ਹਿੰਦੂਆਂ ਦੇ ਕੋਲ ਦੋ ਦੇਸ਼ ਹਨ, ਨੇਪਾਲ ਅਤੇ ਭਾਰਤ। ਯਹੂਦੀਆਂ ਨੂੰ ਨਵਾਂ ਦੇਸ਼ ਬਣਾ ਕੇ ਦਿੱਤਾ ਗਿਆ ਇਜ਼ਰਾਈਲ। ਸਿੱਖਾਂ ਦੀ ਵੀ ਦਾਅਵੇਦਾਰੀ ਬਣਦੀ ਹੈ ਕਿ ਉਹਨਾਂ ਦਾ ਵੀ ਰਾਜ ਹੋਣਾ ਚਾਹੀਦਾ ਸੀ। ਸਿੱਖ ਪਹਿਲਾਂ ਦੋ ਵਾਰ ਆਪਣਾ ਰਾਜ ਬਣਾ ਚੁੱਕੇ ਹਨ, ਇੱਕ ਤਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ, ਦੂਸਰਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ। ਪਰ ਇੱਥੇ ਫੇਰ ਸਿੱਖ ਲੀਡਰ ਗੱਦਾਰੀ ਕਰ ਗਏ। ਅਸਲ ਵਿੱਚ ਉਹ ਲੀਡਰ ਦੇਖਣ ਨੂੰ ਤਾਂ ਸਰਦਾਰ ਲੱਗਦੇ ਸਨ, ਪਰ ਉਹਨਾਂ ਦੇ ਸਾਰੇ ਕਾਰ ਵਿਹਾਰ ਹਿੰਦੂਆਂ ਵਾਲੇ ਸਨ। ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਡੋਗਰਿਆਂ ਨੇ ਖਤਮ ਕੀਤਾ ਸੀ, ਸਿੱਖੀ ਦੇ ਭੇਸ ਦੇ ਵਿੱਚ ਗੱਦਾਰ ਸਨ। ਜੋ ਸਿੱਖ ਉਸ ਸੰਧੀ ਵਿੱਚ ਸ਼ਾਮਲ ਸਨ, ਉਹਨਾਂ ਨੂੰ ਵੱਡੇ ਫਾਇਦੇ ਦੀ ਆਸ ਸੀ, ਇਸ ਕਰਕੇ ਉਹਨਾਂ ਨੇ ਸਿੱਖਾਂ ਨੂੰ ਵੇਚਿਆ। ਉਹ ਦੇਖਣ ਨੂੰ ਤਾਂ ਸਿੱਖ ਲੱਗਦੇ ਸਨ, ਪਰ ਚੱਲਦੇ ਹਿੰਦੂਤਵ ਦੇ ਨਾਲ ਸਨ। ਇਹ ਸੀ ਯਾਲਟਾ ਇੱਕ, ਪਰ ਹੁਣ ਅਮਰੀਕਾ ਵੱਲੋਂ ਯਾਲਟਾ ਦੋ ਸੰਧੀ ਦੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਇਕੱਲਾ ਅਮਰੀਕਾ ਰੂਸ ਅਤੇ ਚਾਈਨਾ ਦੇ ਨਾਲ ਨਹੀਂ ਲੜ ਸਕਦਾ। ਇਸ ਸੰਧੀ ਦੇ ਵਿੱਚ ਸਾਡੇ ਸਿੱਖ ਲੀਡਰ ਇੰਨੇ ਸਮਰੱਥ ਹਨ ਕਿ ਆਪਣੇ ਰਾਜ ਦੀ ਗੱਲ ਕਰ ਸਕਣ, ਜਾਂ ਫਿਰ ਤੋਂ ਸਾਡੇ ਸਿੱਖ ਲੀਡਰਾਂ ਦੀ ਨਲਾਇਕੀ ਦੇ ਕਰਕੇ ਅਸੀਂ ਆਪਣਾ ਰਾਜ ਨਾ ਗਵਾ ਬੈਠੀਏ। ਹੁਣ ਸਾਰੀ ਸਿੱਖ ਕੌਮ ਨੂੰ ਅੰਤਰਰਾਸ਼ਟਰੀ ਤੌਰ ਦੀ ਸਮਝ ਰੱਖਣੀ ਪਵੇਗੀ, ਤਾਂ ਜੋ ਆਉਣ ਵਾਲੇ ਵੀਹ ਪੱਚੀ ਸਾਲਾਂ ਵਿੱਚ ਫੇਰ ਤੋਂ ਯਾਲਟਾ ਸੰਧੀ ਹੋਣ ਜਾ ਰਹੀ ਹੈ। ਯਾਲਟਾ ਇੱਕ ਵਿੱਚ ਇਸ ਦਾ ਸਮਾਂ ਸੌ ਸਾਲ ਰੱਖਿਆ ਗਿਆ ਸੀ, ਜੋ ਹੁਣ ਪੂਰਾ ਹੋਣ ਵਾਲਾ ਹੈ। ਯਾਲਟਾ ਦੋ ਵਿੱਚ ਹੁਣ ਵੱਡੀ ਤਬਦੀਲੀ ਹੋਣ ਜਾ ਰਹੀ ਹੈ। ਪਹਿਲਾਂ ਤਿੰਨ ਵੱਡੀਆਂ ਤਾਕਤਾਂ ਸੀ, ਪਰ ਹੁਣ ਇਹਨਾਂ ਦੀ ਗਿਣਤੀ ਚਾਰ ਹੋ ਚੁੱਕੀ ਹੈ, ਕਿਉਂਕਿ ਚੀਨ ਵੀ ਹੁਣ ਇੱਕ ਵੱਡੀ ਤਾਕਤ ਬਣ ਚੁੱਕਾ ਹੈ। ਯਾਲਟਾ ਦੋ ਸੰਧੀ ਵਿੱਚ ਮੁੜ ਤੋਂ ਦੇਸ਼ਾਂ ਦੀ ਵੰਡ ਹੋਣੀ ਹੈ। ਰਾਜਨਾਥ ਸਿੰਘ ਬਾਰ-ਬਾਰ ਬਿਆਨ ਦੇ ਰਿਹਾ ਹੈ ਕਿ ਸਾਰਾ ਭਾਰਤ ਸਿੱਖਾਂ ਦਾ ਹੈ। ਇਸ ਤੋਂ ਇਹ ਸਾਫ਼ ਪਤਾ ਲੱਗ ਰਿਹਾ ਹੈ, ਉਹਨਾਂ ਨੂੰ ਪਤਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਿੱਖਾਂ ਦਾ ਆਪਣਾ ਦੇਸ਼ ਹੋਵੇਗਾ। ਚਾਈਨਾ ਨੇ ਵੀ ਮੋਦੀ ਸਰਕਾਰ ਨੂੰ ਕਿਹਾ ਹੈ, ਤਿੱਬਤ ਅਸੀਂ ਖਾਲਸਾ ਰਾਜ ਤੋਂ ਲਿਆ ਹੈ, ਉਸੇ ਨੂੰ ਦੇਵਾਂਗੇ। ਅਤੇ ਅਮਰੀਕਾ ਨੇ ਵੀ ਸਿੱਖਾਂ ਨੂੰ ਵੱਖਰੇ ਐਥਨਿਕ ਗਰੁੱਪ ਵਜੋਂ ਮਾਨਤਾ ਦੇ ਦਿੱਤੀ ਹੈ। ਐਥਨਿਕ ਦਾ ਮਤਲਬ ਹੈ ਵੱਖਰੇ ਲੋਕ। ਇਹ ਵੀ ਇੱਕ ਵੱਡਾ ਸੰਕੇਤ ਹੈ ਸਿੱਖ ਰਾਜ ਬਣਨ ਦਾ। ਯਾਲਟਾ ਸੰਧੀ ਵਿੱਚ ਇਹ ਵੀ ਤੈਅ ਕੀਤਾ ਗਿਆ ਸੀ ਕਿ ਭਾਰਤ ਨੂੰ ਡਿਵੈਲਪ ਨਹੀਂ ਕੀਤਾ ਜਾਵੇਗਾ। ਉੱਨੀ ਸੌ ਸੰਤਾਲੀ ਵਿੱਚ ਪੰਜਾਬ ਇੱਕ ਅਮੀਰ ਸਟੇਟ ਸੀ। ਸੰਤਾਲੀ ਦੇ ਵਿੱਚ ਜਦੋਂ ਪਾਵਰ ਟਰਾਂਸਫਰ ਕੀਤੀ ਗਈ ਤਾਂ ਉਸ ਵਿੱਚ ਇਹ ਸ਼ਰਤਾਂ ਸਨ ਕਿ ਭਾਰਤ ਆਪਣੀ ਕਮਾਈ ਦਾ ਕੁਝ ਹਿੱਸਾ ਉਹਨਾਂ ਨੂੰ ਦੇਵੇਗਾ, ਚਾਹੇ ਉਹ ਉਹਨਾਂ ਤੋਂ ਸਮਾਨ ਖਰੀਦੇਗਾ, ਜਿਸ ਦੇ ਨਾਲ ਉਹਨਾਂ ਦੇਸ਼ਾਂ ਨੂੰ ਫਾਇਦਾ ਹੋਵੇਗਾ। ਭਾਰਤ ਤੇ ਜਦੋਂ ਵੀ ਕੋਈ ਮੁਸੀਬਤ ਆਈ, ਉਸ ਨੇ ਉਹ ਹਮੇਸ਼ਾ ਪੰਜਾਬ ਦੇ ਉੱਤੇ ਸੁੱਟ ਦਿੱਤੀ, ਜਿਵੇਂ ਕਿ ਉੱਨੀ ਸੌ ਸੰਤਾਲੀ ਵਿੱਚ ਹਥਿਆਰਾਂ ਦਾ ਸਾਰਾ ਖਰਚਾ ਪੰਜਾਬ ਨੇ ਕੀਤਾ ਸੀ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਭਾਰਤ ਇਸੇ ਤਰ੍ਹਾਂ ਕਰ ਸਕਦਾ ਹੈ। ਹੁਣ ਸਿੱਖਾਂ ਨੂੰ ਚਾਹੀਦਾ ਹੈ ਉਹ ਮਹਾਰਾਣੀ ਤੋਂ ਆਪਣਾ ਖਾਲਸਾ ਰਾਜ ਮੰਗਣ, ਕਿਉਂਕਿ ਉਹਨਾਂ ਨੇ ਮਹਾਰਾਜਾ ਦਲੀਪ ਸਿੰਘ ਦੇ ਨਾਲ ਸਮਝੌਤਾ ਕੀਤਾ ਸੀ ਕਿ ਮਹਾਰਾਜਾ ਦਲੀਪ ਸਿੰਘ ਜਦੋਂ ਬਾਲਗ ਹੋਣਗੇ ਤਾਂ ਉਹਨਾਂ ਨੂੰ ਉਹਨਾਂ ਦਾ ਰਾਜ ਵਾਪਸ ਮੋੜ ਦਿੱਤਾ ਜਾਵੇਗਾ। ਅੱਜ ਵੀ ਉਹ ਸਮਝੌਤਾ ਉਹਨਾਂ ਦੇ ਕੋਲ ਹੈ। ਹੁਣ ਸਿੱਖਾਂ ਨੂੰ ਚਾਹੀਦਾ ਹੈ ਉਹ ਇਸ ਮਸਲੇ ਤੇ ਵਿਚਾਰ ਕਰਨ ਜਾਂ ਫਿਰ ਸਿੱਖਾਂ ਨੂੰ ਦੂਸਰੀ ਯਾਲਟਾ ਸੰਧੀ ਬਾਰੇ ਤਿਆਰ ਹੋਣਾ ਚਾਹੀਦਾ ਹੈ। ਯਾਲਟਾ ਸੰਧੀ ਦਾ ਮਤਲਬ ਹੈ ਕਿਹੜਾ ਦੇਸ਼ ਕਿਹੜੇ ਦੇਸ਼ ਦੇ ਅਧੀਨ ਰਹੇਗਾ। ਕੁਝ ਬੁੱਧੀਜੀਵੀਆਂ ਦਾ ਮੰਨਣਾ ਹੈ ਦੋ ਹਜ਼ਾਰ ਤੀਹ ਤੱਕ ਸਿੱਖਾਂ ਨੂੰ ਆਪਣਾ ਦੇਸ਼ ਮਿਲ ਸਕਦਾ ਹੈ।